ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ ਤੇ ਸਾਡੇ ਜਿਹੜੇ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ। ਉਹਨਾਂ ਦੀ ਕੁੜੀ ਹੈ ਜਿਹੜੀ Australia PR ਆ। 2021 ਦੇ ਵਿੱਚ ਉਹ ਸਾਨੂੰ ਕੁੜੀ ਕਹਿੰਦੀ ਵੀ ਅਸੀਂ ਤੁਹਾਡੀ ਕੁੜੀ ਨੂੰ ਬਾਹਰ ਲੈ ਜਾਵਾਂਗੇ। ਉਦੋਂ ਮੇਰੇ ਬੈਂਡ ਆਏ ਸੀਗੇ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਡਾ 10 ਲੱਖ ਰੁਪਈਆ ਲੱਗੂਗਾ, ਵੀ ਅਸੀਂ ਤੁਹਾਡੀ ਕੁੜੀ ਨੂੰ Australia 'ਚ ਲੈ ਜਾਵਾਂਗੇ। ਤਾਂ ਮੇਰੇ ਡੈਡੀ ਨੇ 10 ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ। ਪਹਿਲਾਂ 5, ਫਿਰ 2.5, ਫਿਰ 2.5, ਇੱਦਾਂ ਕਰਕੇ ਕੁਛ ਇੱਧਰ ਉੱਧਰੋਂ ਪੈਸੇ ਕਰਕੇ ਉਹਨਾਂ ਨੂੰ ਦੇ ਦਿੱਤੇ। ਤੇ ਸਾਲ ਬਾਅਦ ਉਹ ਸਾਨੂੰ ਕਹਿੰਦੇ ਵੀ 12 ਲੱਖ ਹੋਰ ਲੱਗੂ, ਜਿਹੜਾ ਮੇਰੇ ਡੈਡੀ ਕੋਲ ਹੈ ਨਹੀਂ ਸੀਗਾ 12 ਲੱਖ ਰੁਪਈਆ। ਤੇ ਫਿਰ ਮੇਰੇ ਡੈਡੀ ਕਹਿੰਦੇ ਵੀ ਇਸ ਤੋਂ ਬਾਅਦ ਵੀ ਮੈਂ ਹੋਰ ਪੈਸੇ ਨਹੀਂ ਦੇ ਸਕਦਾ, ਤੁਸੀਂ ਮੇਰੇ ਪੈਸੇ ਮੋੜ ਦਿਓ, ਵੀ ਮੈਂ ਨਹੀਂ ਆਪਦੀ ਕੁੜੀ ਨੂੰ ਭੇਜ ਨਹੀਂ ਸਕਦਾ, ਮੇਰੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ। ਤੇ ਉਹਨਾਂ ਨੇ ਕਹਿ ਤਾ ਵੀ ਠੀਕ ਆ, ਅਸੀਂ ਫਿਰ ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਪਰ ਉਹਨਾਂ ਨੇ ਹਜੇ ਤੱਕ ਸਾਡੇ ਕੋਈ ਪੈਸੇ ਨਹੀਂ ਵਾਪਸ ਕੀਤੇ, ਕੁਛ ਨਹੀਂ ਕੀਤਾ।
Australia ਜਾਣ ਦੇ ਨਾਮ ਤੇ ਲੱਖਾਂ ਦੀ ਹੋਈ ਠੱਗੀ ਤੋਂ ਦੁਖੀ ਹੋਏ ਪਿਓ ਅਤੇ ਧੀ ਟੈਂਕੀ ਤੇ ਚੜ੍ਹੇ। ਇਹ ਮਾਮਲਾ ਬਰਨਾਲਾ ਦੇ ਜ਼ਿਲ੍ਹਾ ਦੇ ਪਿੰਡ ਰੁੜਕੇ ਕਲਾਂ ਦਾ ਹੈ, ਜਿੱਥੇ ਪਿਓ ਤੇ ਧੀ ਪੈਟਰੋਲ ਲੈ ਕੇ ਟੈਂਕੀ ਤੇ ਚੜ੍ਹ ਗਏ। ਦੱਸ ਦਈਏ ਕਿ ਪਿੰਡ ਦੇ ਹੀ ਇੱਕ ਵਿਅਕਤੀ ਨੇ ਲੜਕੀ ਨੂੰ Australia ਭੇਜਣ ਦੇ ਨਾਮ ਤੇ 10 ਲੱਖ ਰੁਪਏ ਲੈ ਲਏ। ਪਿਛਲੇ 4 ਸਾਲ ਤੋਂ ਪੈਸੇ ਵਾਪਸ ਨਾ ਕਰਨ ਨੂੰ ਲੈ ਕੇ ਦੁਖੀ ਪਰਿਵਾਰ ਹੁਣ ਟੈਂਕੀ ਤੇ ਚੜ੍ਹ ਗਿਆ।
ਮੇਰੇ ਨਾਲ ਮੇਰੇ ਪਿੰਡ ਦੇ ਬੰਦਿਆਂ ਨੇ 10 ਲੱਖ ਰੁਪਏ ਦੀ ਠੱਗੀ ਮਾਰੀ ਹੈ ਜੀ। ਮੇਰੀ ਗੁੜੀਆ ਜਸਪ੍ਰੀਤ ਕੌਰ ਆ, ਇਹਨੂੰ ਬੈਂਡ ਆਏ ਵੇ ਸੀ ਸਾਢੇ ਛੇ। ਸਾਡੇ ਪਿੰਡ ਦਾ ਇੱਕ ਨੰਬਰਦਾਰ ਆ, ਹੁਣ ਤਾਂ ਨੰਬਰਦਾਰ ਵੀ ਨਹੀਂ ਕਹਿ ਸਕਦੇ, ਨੰਬਰਦਾਰ ਆ ਜਗਤਾਰ ਸਿੰਘ ਪੁੱਤਰ ਕਰਨੈਲ ਸਿੰਘ, ਰੂੜੇ ਕੇ ਕਲਾਂ ਦੇ ਰਹਿਣ ਵਾਲਾ ਜੀ। ਇਹਨਾਂ ਨਾਲ ਮੈਂ 7 ਸਾਲ ਸੀਰ ਕੀਤਾ ਜੀ ਪਹਿਲਾਂ 1992 ਦੇ ਵਿੱਚ। ਉਦੋਂ ਬਾਅਦ ਜੀ ਮੇਰੀ ਕੁੜੀ ਨੂੰ ਬੈਂਡ ਆ ਗਏ। ਇਹ ਕਹਿੰਦੇ ਵੀ ਤੇਰੀ ਕੁੜੀ ਨੂੰ ਅਸੀਂ Australia ਲੈ ਜਾਵਾਂਗੇ। ਇਹਨਾਂ ਦੀ ਕੁੜੀ ਗੋਗੀ Australia ਗਈ ਹੋਈ ਆ। ਕਹਿੰਦੇ ਵੀ ਅਸੀਂ ਲਗਭਗ 10 ਕੁ ਲੱਖ ਦੇ ਵਿੱਚ ਲੈ ਜਾਵਾਂਗੇ ਜੀ। ਮੈਂ ਇਹਨਾਂ ਨੂੰ 5 ਪਹਿਲਾਂ ਦੇਤਾ, 2.5 ਫੇਰ ਦੇਤਾ, 2.5 ਫੇਰ ਦੇਤਾ, 10 ਲੱਖ ਰੁਪਈਆ ਦੇਤਾ। ਉਦੋਂ ਬਾਅਦ ਇਹਨਾਂ ਨੇ ਸਾਲ ਲੰਘਾਤਾ ਜੀ। ਸਾਲ ਲੰਘਾ ਕੇ ਫਿਰ ਇਹ ਕਹਿੰਦੇ ਵੀ ਸਾਨੂੰ 12 ਲੱਖ ਰੁਪਈਆ ਹੋਰ ਦਿਓ, 12 ਹੋਰ ਲੱਗੂ। ਮੈਂ ਕਿਹਾ ਵੀ ਇੰਨੇ ਤਾਂ ਮੇਰੇ ਕੋਲ ਹੈ ਨਹੀਂ। ਮੈਂ ਤਾਂ ਪਹਿਲਾਂ ਹੀ ਕੁਛ ਸੋਨਾ ਵੇਚਿਆ ਸੀ, ਕੁਛ ਮੈਂ ਆਪਦੇ ਦੋ ਡੰਗਰ ਵੇਚੇ, ਕੁਛ ਮੈਂ ਰਿਸ਼ਤੇਦਾਰਾਂ ਤੋਂ ਫੜੇ ਜੀ। ਉਹਨਾਂ ਦੇ ਹਜੇ ਮੈਂ ਦੇਣੇ ਆ 5 ਲੱਖ ਰੁਪਈਆ ਰਿਸ਼ਤੇਦਾਰਾਂ ਦਾ ਜੀ। ਤੇ ਮੈਂ ਕਿਹਾ ਵੀ ਮੇਰੇ ਕੋਲ ਤਾਂ ਹੈ ਨਹੀਂ ਗੇ। ਕਹਿੰਦੇ ਵੀ ਤੇਰੇ ਵਾਪਸ ਕਰ ਦਿਆਂਗੇ। ਸਾਲ ਇਹਨਾਂ ਨੇ ਫੇਰ ਲੰਘਾਤਾ ਵਾਪਸ ਕਰਦਿਆਂ ਨੇ। ਉਦੋਂ ਮਗਰੋਂ ਮੈਂ 18 ਤਰੀਕ 9ਵਾਂ ਮਹੀਨਾ 2023 ਦੇ ਵਿੱਚ SSP ਸਾਹਿਬ ਨੂੰ ਮਿਲਿਆ ਜੀ ਤੇ ਉਹਨਾਂ ਨੇ ਮਾਰਕ ਕੀਤਾ ਡਿਪਟੀ ਸਾਹਿਬ ਨੂੰ। ਡਿਪਟੀ ਸਾਹਿਬ ਨੇ ਉਹਨਾਂ ਨੂੰ ਬੁਲਾ ਲਿਆ ਜੀ। ਬੁਲਾ ਕੇ ਉਦੋਂ ਬਾਅਦ ਇਹਨਾਂ ਨੇ ਟਾਈਮ ਦੇਤਾ ਵੀ 1 ਸਾਲ ਦਾ ਟਾਈਮ ਲੈ ਲਿਆ ਜਗਤਾਰ ਸਿੰਘ ਨੇ, ਵੀ 1 ਸਾਲ ਨੂੰ ਮੈਂ 15/11/2024 ਨੂੰ ਸਾਰੇ ਦੇ ਸਾਰੇ ਪੈਸੇ ਇਕੱਠੇ ਵਾਪਸ ਕਰ ਦੂੰਗਾ। ਉਦੋਂ ਬਾਅਦ 15 ਤਰੀਕ ਨੂੰ ਅਸੀਂ ਗਏ, ਫਿਰ ਕਹਿੰਦਾ ਮੇਰੀ ਜੀਰੀ ਨਹੀਂ ਵਿਕੀ ਹਜੇ, ਖੜ੍ਹ ਜਾਓ 10 ਦਿਨ। ਅਸੀਂ ਫਿਰ ਖੜ੍ਹ ਗਏ। ਫਿਰ ਕਹਿੰਦਾ ਮੇਰੇ ਖਾਤੇ 'ਚ ਪੈਸੇ ਨਹੀਂ ਪਏ, ਫਿਰ ਖੜ੍ਹ ਗਏ। 29 ਤਰੀਕ ਨੂੰ ਮੈਂ ਦੁਬਾਰਾ ਰਪਟ ਕਰਿਆ ਜੀ ਥਾਣਾ ਰੂੜੇ ਕੇ ਕਲਾਂ 'ਚ, ਜਗਤਾਰ ਸਿੰਘ SI ਕੋਲੇ ਰਪਟ ਹੈ ਜੀ। ਉਦੋਂ ਬਾਅਦ ਉਹਦੇ ਤੇ ਕੋਈ ਕਾਰਵਾਈ ਨਹੀਂ ਜੀ। ਉਹਨੂੰ ਬੁਲਾ ਲੈਂਦੇ ਨੇ, ਕਹਿੰਦਾ ਜਦੋਂ ਮੇਰੇ ਕੋਲੇ ਹੋਏ ਮੈਂ ਦੇ ਦੂੰਗਾ, ਐਂ ਕਹਿ ਕੇ ਪੱਲਾ ਝਾੜ ਲੈਂਦਾ ਜੀ।
ਅੱਜ ਤੁਸੀਂ ਟੈਂਕੀ ਤੇ ਬੈਠੇ ਹੋ, ਫਿਰ ਅਗਲਾ ਸੰਘਰਸ਼ ਕੀ ਹੋਊਗਾ?
ਅਗਲਾ ਸੰਘਰਸ਼ ਸਾਡਾ ਆਹੀ ਹੈ ਜੀ। ਆਹ ਮੇਰੀ ਬੇਟੀ ਬੈਠੀ ਆ, ਪੈਟਰੋਲ ਦੀ ਕੇਨੀ ਆ ਮੇਰੇ ਕੋਲੇ। ਜੇ ਸਾਡਾ ਇਹਨਾਂ ਨੇ ਅੱਜ ਅੱਜ ਨਾ ਹੱਲ ਕੀਤਾ, ਅਸੀਂ ਆਪਣੇ ਆਪ ਨੂੰ ਪੈਟਰੋਲ ਪਾ ਕੇ ਅੱਗ ਲਾਵਾਂਗੇ। ਆ ਡੱਬੀ ਕੋਲੇ ਆ ਜੀ।
ਮੇਰਾ ਨਾਮ ਜਸਪ੍ਰੀਤ ਕੌਰ ਹੈ ਜੀ ਤੇ ਸਾਡੇ ਜਿਹੜੇ ਪਿੰਡ ਦੇ ਨੰਬਰਦਾਰ ਨੇ, ਉਹਨਾਂ ਨੇ ਸਾਡੇ ਨਾਲ ਠੱਗੀ ਮਾਰੀ। ਉਹਨਾਂ ਦੀ ਕੁੜੀ ਹੈ ਜਿਹੜੀ Australia PR ਆ। 2021 ਦੇ ਵਿੱਚ ਉਹ ਸਾਨੂੰ ਕੁੜੀ ਕਹਿੰਦੀ ਵੀ ਅਸੀਂ ਤੁਹਾਡੀ ਕੁੜੀ ਨੂੰ ਬਾਹਰ ਲੈ ਜਾਵਾਂਗੇ। ਉਦੋਂ ਮੇਰੇ ਬੈਂਡ ਆਏ ਸੀਗੇ ਤੇ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਸਾਨੂੰ ਕਹਿੰਦੇ ਵੀ ਤੁਹਾਡਾ 10 ਲੱਖ ਰੁਪਈਆ ਲੱਗੂਗਾ, ਵੀ ਅਸੀਂ ਤੁਹਾਡੀ ਕੁੜੀ ਨੂੰ ਆਸਟ੍ਰੇਲੀਆ 'ਚ ਲੈ ਜਾਵਾਂਗੇ। ਤਾਂ ਮੇਰੇ ਡੈਡੀ ਨੇ 10 ਲੱਖ ਰੁਪਏ ਉਹਨਾਂ ਨੂੰ ਦੇ ਦਿੱਤਾ, ਪਹਿਲਾਂ 5, ਫਿਰ 2.5, ਫਿਰ 2.5, ਇੱਦਾਂ ਕਰਕੇ ਕੁਛ ਇੱਧਰ ਉੱਧਰੋਂ ਪੈਸੇ ਕਰਕੇ ਉਹਨਾਂ ਨੂੰ ਦੇ ਤੇ। ਅਤੇ ਸਾਲ ਬਾਅਦ ਉਹ ਸਾਨੂੰ ਕਹਿੰਦੇ ਵੀ 12 ਲੱਖ ਹੋਰ ਲੱਗੂ, ਜਿਹੜਾ ਮੇਰੇ ਡੈਡੀ ਕੋਲ ਹੈ ਨਹੀਂ ਸੀਗਾ 12 ਲੱਖ ਰੁਪਈਆ। ਅਤੇ ਫਿਰ ਮੇਰੇ ਡੈਡੀ ਕਹਿੰਦੇ ਵੀ ਇਸ ਤੋਂ ਬਾਅਦ ਵੀ ਮੈਂ ਹੋਰ ਪੈਸੇ ਨਹੀਂ ਦੇ ਸਕਦਾ, ਤੁਸੀਂ ਮੇਰੇ ਪੈਸੇ ਮੋੜ ਦਿਓ, ਵੀ ਮੈਂ ਨਹੀਂ ਆਪਦੀ ਕੁੜੀ ਨੂੰ ਭੇਜ ਨਹੀਂ ਸਕਦਾ, ਮੇਰੇ 'ਚ ਇੰਨੀ ਗੁੰਜਾਇਸ਼ ਨਹੀਂ ਹੈਗੀ। ਅਤੇ ਉਹਨਾਂ ਨੇ ਕਹਿ ਤਾ ਵੀ ਠੀਕ ਆ, ਅਸੀਂ ਫਿਰ ਤੁਹਾਡੇ ਪੈਸੇ ਵਾਪਸ ਕਰ ਦਾਂਗੇ, ਪਰ ਉਹਨਾਂ ਨੇ ਹਜੇ ਤੱਕ ਸਾਡੇ ਕੋਈ ਪੈਸੇ ਨਹੀਂ ਵਾਪਸ ਕੀਤੇ, ਕੁਛ ਨਹੀਂ ਕੀਤਾ। ਅਸੀਂ SSP ਦੇ ਪੇਸ਼ ਹੋਏ ਅਤੇ ਉਹਨਾਂ ਨੇ ਡਿਪਟੀ ਸਾਹਿਬ ਨੂੰ ਮਾਰਕ ਕਰਤੀ। ਡਿਪਟੀ ਸਾਹਿਬ ਤੋਂ ਉਹਨਾਂ ਨੇ 1 ਸਾਲ ਦਾ ਟਾਈਮ ਲੈ ਲਿਆ, ਜਿਹੜੇ ਕਿ ਤਰੀਕ ਹੈਗੀ ਸੀ 15 ਤਰੀਕ ਸੀਗੀ, ਹੁਣ ਲਗਭਗ ਮਹੀਨੇ ਤੋਂ ਉੱਪਰ ਹੀ ਹੋ ਗਿਆ ਜਿਹੜਾ ਟਾਈਮ ਲੰਘੇ ਨੂੰ, ਅਤੇ ਹਜੇ ਤੱਕ ਨਾ ਤਾਂ ਕੋਈ ਪੁਲਿਸ ਨੇ ਕਾਰਵਾਈ ਕੀਤੀ, ਸਾਡਾ ਕੁਛ ਨਹੀਂ ਹੋਇਆ। ਅਸੀਂ ਬਸ ਆਹ ਬੈਠੇ ਹੁਣ ਤੁਹਾਡੇ ਸਾਹਮਣੇ, ਅਤੇ ਇਸ ਤੋਂ ਬਾਅਦ ਸਾਡੀ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਬਸ ਆਪਣਾ ਖੁਦਕੁਸ਼ੀ ਕਰ ਲੈਣੀ ਆ।
ਤੇ ਕਿੰਨੇ ਫੁੱਟ ਟੈਂਕੀ ਤੇ ਚੜੇ ਹੋ ਤੁਸੀਂ?
ਇਹ ਲਗਭਗ 2 ਤੋਂ ਲੈ ਕੇ 250 ਫੁੱਟ ਟੈਂਕੀ ਹੈਗੀ ਉੱਚੀ। ਅਤੇ ਅਸੀਂ ਸੁਬਾਹ ਦਾ ਕੁਛ ਵੀ ਨਹੀਂ ਖਾਧਾ ਪੀਤਾ। ਅਗਰ ਇੱਥੇ ਸਾਨੂੰ ਕੁਛ ਵੀ ਹੁੰਦਾ ਆ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਅਤੇ ਆਪਣਾ ਜਿਹੜਾ ਨੰਬਰਦਾਰ ਉਹ ਜ਼ਿੰਮੇਵਾਰ ਹੋਣਗੇ।
ਇਹ ਹੈਗਾ ਬਾਈ ਜੀ, ਇਹ ਸਤਨਾਮ ਸਿੰਘ ਹੈਗਾ, ਰੁੜਕੇ ਕਲਾਂ ਦੀ ਹੈ। ਇਹਦੀ ਬੇਟੀ ਹੈ ਜਸਪ੍ਰੀਤ ਕੌਰ। ਉਹਨੂੰ ਬਾਹਰ ਭੇਜਣ ਦੇ ਨਾਂ ਤੇ ਕਰਨੈਲ ਸਿੰਘ ਹੈ ਪਿੰਡ ਦਾ ਹੀ, ਉਹਨੇ ਕਿਹਾ ਸੀ ਕਿ ਮੈਂ ਇਹਨੂੰ ਬਾਹਰ Australia ਭੇਜ ਦੂੰਗਾ। ਉਹਦੇ ਲਈ ਉਹਨੇ 10 ਲੱਖ ਰੁਪਏ ਲਿਆ ਸੀ। ਉਹਨੇ ਇਕਰਾਰਨਾਮਾ ਵੀ ਕੀਤਾ। ਪਿਛਲੇ ਸਾਲ ਉਹਨੇ ਇਹਨਾਂ ਨਾਲ ਐਫੀਡੇਵਿਟ ਇਹਨਾਂ ਨੂੰ ਐਫੀਡੇਵਿਟ ਦਿੱਤਾ ਸੀ ਕਿ ਮੈਂ ਨੈਕਸਟ ਵੀਕ, ਨੈਕਸਟ ਈਅਰ ਯਾਨੀ ਤੁਹਾਨੂੰ ਮੈਂ 10 ਲੱਖ ਰੁਪਏ ਦੇ ਦੂੰਗਾ, ਪਰ ਉਹ ਇਸ ਤੋਂ ਮੁੱਕਰ ਗਿਆ। ਉਹ ਮੁੱਕਰਨ ਕਰਕੇ ਉਹ ਬੇਟੀ ਤੇ ਉਹਦਾ ਫਾਦਰ ਦੋਨੋਂ ਟੈਂਕੀ ਤੇ ਚੜ੍ਹ ਗਿਆ, ਕਹਿੰਦੇ ਵੀ ਸਾਨੂੰ ਪੈਸੇ ਚਾਹੀਦੇ ਆ। ਮੈਂ ਅੱਜ ਉਹਨਾਂ ਕੋਲੇ ਜਾ ਕੇ ਆਇਆ, ਤਕਰੀਬਨ 40-45 ਮਿੰਟ ਰਿਹਾ ਸੀ। ਉਹ ਉਹਨਾਂ ਨੂੰ ਮੈਂ ਕਿਹਾ ਸੀ ਵੀ ਆਪਾਂ ਆ ਜਾਓ, ਗੱਲਬਾਤ ਕਰਦੇ ਹਾਂ। ਉਹ ਕਹਿੰਦੇ ਕਿ ਨਹੀਂ, ਅਸੀਂ ਤਾਂ ਪੈਸੇ ਲੈਣੇ ਆ। ਮੈਂ ਉਹਨਾਂ ਨੂੰ ਕਿਹਾ ਸੀ ਆਪਾਂ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਉਹ ਕਹਿੰਦੇ ਵੀ ਅਸੀਂ ਗੱਲਬਾਤ ਫੇਰ ਕਰਾਂਗੇ ਜਦੋਂ ਉਹ ਸਾਨੂੰ ਪੈਸੇ ਦੇਣ ਲਈ ਹਾਂ ਕਰੂਗਾ। ਪਰ ਉਹਨੇ ਅਸੀਂ ਜਾਣੀ ਉਹ ਗੱਲਬਾਤ ਕਰਨ ਲਈ ਹਾਲੇ ਤਿਆਰ ਨਹੀਂ ਹੋਏ। ਅਸੀਂ ਉਹਨਾਂ ਨੂੰ ਦੁਬਾਰਾ ਰਿਕੁਐਸਟ ਕਰਾਂਗੇ ਕਿ ਸਾਡੇ ਕੋਲੇ ਆ ਜਾਣ ਤੇ ਅਸੀਂ ਉਹਨਾਂ ਦਾ ਕੰਪਰੋਮਾਈਜ਼ ਦੇਖੀਏ ਜੇ ਹੋ ਸਕਦਾ।
ਮਤਲਬ ਕਿ ਮਸਲਾ ਇਹ ਥਾਣੇ 'ਚ ਨਹੀਂ ਹੈਗਾ, ਇਹਨਾਂ ਦਾ ਆਪਸੀ ਮਸਲਾ ਹੈ।
ਇਹ ਆਪਸੀ ਮਸਲਾ ਹੈ ਜੀ, ਪੈਸੇ ਦਾ ਲੈਣ ਦੇਣ ਇਹਨਾਂ ਦਾ, ਪੈਸੇ ਦੇ ਲੈਣ ਦੇਣ ਕਰਕੇ ਹੋਇਆ। ਉਹ ਹੁਣ ਪੈਸੇ ਹੀ ਲੈਣ ਵਾਸਤੇ ਕਹਿ ਰਹੇ ਨੇ ਕਿ ਸਾਨੂੰ ਪੈਸੇ।
ਤੁਹਾਡੇ ਵੱਲੋਂ ਕੋਈ ਕਾਰਵਾਈ ਬਣਦੀ ਹੈ?
ਸਾਡੇ ਵੱਲੋਂ ਤਾਂ ਜੀ ਉਹਨਾਂ ਦਾ ਕੰਪਰੋਮਾਈਜ਼ ਹੋਇਆ, ਜੇ ਉਹ ਬਿਆਨ ਲਿਖਾਉਂਦਾ ਸੀ, ਉਹ ਕੰਪਰੋਮਾਈਜ਼ ਤੋਂ ਮੁੱਕਰ ਗਿਆ ਤੇ ਅਸੀਂ FIR ਦੇ ਦਿਆਂਗੇ।
ਹੁਣ ਤੁਸੀਂ ਉਹਨੂੰ ਲਾ ਉੱਤਰ ਨੀਚੇ ਬੁਲਾਉਣ ਨੂੰ ਕਹਿ ਰਹੇ ਹੋ ਜੀ?
ਬਿਲਕੁਲ ਜੀ, ਉਹਨਾਂ ਨੂੰ ਅਸੀਂ ਰਿਕੁਐਸਟ ਪਹਿਲਾਂ ਵੀ ਕਰਕੇ ਆਏ, 40-45 ਮਿੰਟ ਲਗਾ ਕੇ ਆਏ ਹਾਂ। ਹੁਣ ਫੇਰ ਮੈਂ ਦੁਬਾਰਾ ਜਾਊਂਗਾ, ਉਹਨਾਂ ਨੂੰ ਫੇਰ ਰਿਕੁਐਸਟ ਕਰੂੰਗਾ ਕਿ ਤੁਸੀਂ ਹੇਠ ਆ ਜਾਓ, ਆਪਾਂ ਬੈਠ ਕੇ ਗੱਲ ਕਰਦੇ ਹਾਂ।